ਅੱਜ ਦਿਨ ਵੀਰਵਾਰ ਨੂੰ ਸਵੇਰੇ ਬਾਰਾਂ ਵਜੇ ਸਰਕਾਰੀ ਕਿਰਤੀ ਕਾਲਜ ਨਿਆਲ ਪਾਤੜਾਂ ਵਿਖੇ ਜ਼ਿਲ੍ਹਾ ਚੋਣ ਅਫਸਰ ਭਾਰਤ ਸਰਕਾਰ ਦਿਸ਼ਾ ਨਿਰਦੇਸ਼ਾਂ ਅਨੁਸਾਰ ਪ੍ਰਿੰਸੀਪਲ ਅਮਰਜੀਤ ਸਿੰਘ ਦੀ ਅਗਵਾਈ ਹੇਠ ਸੀਡੀਪੀਓ ਪਾਤੜਾਂ ਦੇ ਸਹਿਯੋਗ ਦੇ ਨਾਲ ਵੋਟਰ ਦਿਵਸ ਮਨਾਇਆ। ਇਸ ਮੌਕੇ ਸਵੀਪ ਇੰਚਾਰਜ ਨੋਡਲ ਅਫਸਰ ਡਾਕਟਰ ਗੁਰਜੀਤ ਸਿੰਘ ਨੇ ਕਿਹਾ ਹੈ ਕਿ ਮੁੱਖ ਮਹਿਮਾਨ ਨੂੰ ਜੀ ਆਇਆਂ ਆਖਦਿਆਂ ਕਿਹਾ ਹੈ ਕਿ ਦੇਸ਼ ਦੀਆਂ ਲੋਕਤਾਂਤਰਿਕ ਪਰੰਪਰਾਵਾਂ ਨੂੰ ਬਣਾਈ ਰੱਖਣ ਲਈ ਉਹ ਸੁਤੰਤਰ, ਨਿਰਪੱਖ ਅਤੇ ਸ਼ਾਂਤੀਪੂਰਨ ਤਰੀਕੇ ਦੇ ਨਾਲ ਆਪਣੀ ਵੋਟ ਦਾ ਇਸਤੇਮਾਲ ਕਰਨ ਲਈ ਪ੍ਰੇਰਿਤ ਕੀਤਾ ਹੈ।
ਅਸੀਂ ਅਸੀਂ ਭਾਰਤ ਦੇ ਭਾਰਤ ਦੇ ਨਾਗਰਿਕ ਨਾਗਰਿਕ ਲੋਕਤੰਤਰ ਵਿੱਚ ਲੋਕਤੰਤਰ ਵਿੱਚ ਪੂਰਾ ਵਿਸ਼ਵਾਸ ਰੱਖਦੇ ਹੋਏ ਇਹ ਪ੍ਰਣ ਕਰਦੇ ਹਾਂ ਕਿ ਅਸੀਂ ਅਸੀਂ ਆਪਣੇ ਦੇਸ਼ ਦੀਆਂ ਆਪਣੇ ਦੇਸ਼ ਦੀਆਂ ਲੋਕਤੰਤਰੀ ਲੋਕਤੰਤਰੀ ਪਰੰਪਰਾਵਾਂ ਪਰੰਪਰਾਵਾਂ ਕਾਇਮ ਰੱਖਾਂਗੇ ਕਾਇਮ ਰੱਖਾਂਗੇ ਅਤੇ ਅਤੇ ਸੁਤੰਤਰ ਸੁਤੰਤਰ ਨਿਰਪੱਖ ਨਿਰਪੱਖ ਅਤੇ ਸ਼ਾਂਤਮਈ ਅਤੇ ਸ਼ਾਂਤਮਈ ਚੋਣਾਂ ਦੇ ਚੋਣਾਂ ਦੇ ਮਾਣ ਮਾਣ ਬਰਕਰਾਰ ਰੱਖਦੇ ਹੋਏ ਬਰਕਰਾਰ ਰੱਖਦੇ ਹੋਏ ਨਿਡਰ ਹੋ ਕੇ ਨਿਡਰ ਹੋ ਕੇ ਧਰਮ ਧਰਮ ਵਰਗ ਵਰਗ ਜਾਤੀ ਜਾਤੀ ਭਾਈਚਾਰੇ ਭਾਈਚਾਰੇ ਭਾਸ਼ਾ ਭਾਸ਼ਾ ਜਾਂ ਜਾਂ ਹੋਰ ਕਿਸੇ ਵੀ ਹੋਰ ਕਿਸੇ ਵੀ ਲਾਲਚ ਦੇ ਲਾਲਚ ਦੇ ਪ੍ਰਭਾਵ ਤੋਂ ਬਿਨਾਂ ਪ੍ਰਭਾਵ ਤੋਂ ਬਿਨਾਂ ਸਾਰੀਆਂ ਸਾਰੀਆਂ ਚੋਣਾਂ ਵਿੱਚ ਚੋਣਾਂ ਵਿੱਚ ਆਪਣੇ ਆਪਣੇ ਵੋਟ ਦੇ ਵੋਟ ਦੇ ਹੱਕ ਦੀ ਹੱਕ ਦੀ ਵਰਤੋਂ ਕਰਾਂਗੇ। ਵਰਤੋਂ ਕਰਾਂਗੇ। ਜੈ ਹਿੰਦ।
ਸਰਕਾਰੀ ਕਿਰਤੀ ਕਾਲਜ ਨਿਆਲ ਪਾਤੜਾਂ ਵਿਖੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਪੱਚੀ ਜਨਵਰੀ ਨੂੰ ਅਸੀਂ ਨੈਸ਼ਨਲ ਵੋਟਰਸ ਡੇ ਵਜੋਂ ਜਿਵੇਂ ਹਰ ਸਾਲ ਮਨਾਉਂਦੇ ਹਾਂ, ਇਸ ਸਾਲ ਵੀ ਅਸੀਂ ਮਨਾ ਰਹੇ ਹਾਂ। ਇਹਦੇ ਵਿੱਚ ਅਸੀਂ ਆਪਣੇ ਸਾਰੇ ਵਿਦਿਆਰਥੀਆਂ ਨੂੰ ਇਹ ਜਾਗਰੂਕ ਕਰਾਉਂਦੇ ਹਾਂ ਕਿ ਜਿਹੜੇ ਅਠਾਰਾਂ ਸਾਲ ਤੋਂ ਉੱਪਰ ਨੇ ਬੱਚੇ, ਉਹ ਸਾਰੇ ਆਪਣੀ ਵੋਟ ਬਣਾਉਣ ਔਰ ਜਿੱਥੇ ਜਿੱਥੇ ਵੀ ਜਿਹੜੀ ਜਗ੍ਹਾ ਤੋਂ ਬਿਲੋਂਗ ਕਰਦੇ ਨੇ, ਪਿੰਡ ਦੇ ਵਿੱਚ ਜਾ ਕੇ ਵੀ ਉਹ ਸਾਡੇ ਐਜ਼ ਏ ਐਂਬੈਸਡਰ ਐਕਟ ਕਰਦੇ ਨੇ ਕਿ ਜਿੰਨੇ ਵੀ ਅਠਾਰਾਂ ਸਾਲ ਤੋਂ ਐਲੀਜੀਬਲ ਬੱਚੇ ਨੇ, ਉਹਨਾਂ ਸਾਰਿਆਂ ਦੀਆਂ ਜਿਹੜੀਆਂ ਵੋਟਾਂ ਬਣਾਈਆਂ ਜਾਣ, ਕਿਉਂਕਿ ਵੋਟ ਸਾਡਾ ਇੱਕ ਸਰਕਾਰ ਨੂੰ ਚੁਣਨ ਦੇ ਵਿੱਚ ਬਹੁਤ ਵੱਡਾ ਰੋਲ ਪਲੇ ਕਰਦੀ ਹੈ। ਜੇ ਅਸੀਂ ਉਸ ਤਰ੍ਹਾਂ ਦੀ ਸਰਕਾਰਾਂ ਚੁਣਨੀਆਂ ਚਾਹੀਦੀਆਂ ਹਨ ਕਿ ਜਿਹੜੀਆਂ ਸਾਡੀਆਂ ਸੁਸਾਇਟੀ ਨੂੰ ਜਾਂ ਸਾਡੇ ਸਮਾਜ ਨੂੰ ਵਧੀਆ ਤਰੀਕੇ ਦੇ ਨਾਲ ਸਾਰੀਆਂ ਸਹੂਲਤਾਂ ਜਿਹੜੀਆਂ ਉਹ ਪ੍ਰਦਾਨ ਕਰ ਸਕਣ। ਇਸ ਕਰਕੇ ਜਿਹੜਾ ਹੈ ਵੋਟਰਸ ਡੇ ਦਾ ਬਹੁਤ ਹੀ ਵੱਡੀ ਇੰਪੋਰਟੈਂਸ ਹੈ। ਜਿਹੜੇ ਬੱਚੇ ਅਠਾਰਾਂ ਸਾਲ ਤੋਂ ਉੱਪਰ ਹਨ, ਉਹ ਉਹ ਆਪਣੀਆਂ ਵੋਟਾਂ ਬਣਵਾਉਣ ਔਰ ਆਪਣੀ ਵੋਟ ਦਾ ਜਿਹੜਾ ਹੱਕ ਉਹਨੂੰ ਅੱਛੇ ਤਰੀਕੇ ਦੇ ਨਾਲ ਉਹਨੂੰ ਯੂਜ਼ ਕਰਨ। Thank
ਚੌਦ੍ਹਵੇਂ ਰਾਸ਼ਟਰੀ ਵੋਟਰ ਦਿਵਸ ਦੇ ਉੱਪਰ ਸਰਕਾਰੀ ਕਿਰਤੀ ਕਾਲਜ ਨਿਆਲ ਪਾਤੜਾਂ ਦੇ ਸਵੀਪ ਵਿਭਾਗ ਵੱਲੋਂ, ਜਿਹਦਾ ਖਾਸ ਕਰਕੇ ਮੈਂ ਅ, ਨੋਡਲ ਅਫਸਰ ਡਾਕਟਰ ਗੁਰਜੀਤ, ਅੱਜ ਅਸੀਂ ਇੱਥੇ ਪ੍ਰੋਗਰਾਮ ਮਨਾਇਆ ਹੈਗਾ ਔਰ ਵਿਦਿਆਰਥੀਆਂ ਦੇ ਨਾਲ, ਐਨਸੀਸੀ ਦੇ ਵਿਦਿਆਰਥੀਆਂ ਨਾਲ, ਉਹਨਾਂ ਦੇ ਇੰਚਾਰਜ ਸਾਹਿਬਾਨ ਪ੍ਰੋਫੈਸਰ ਜਗਦੀਸ਼ ਜੀ, ਐਨਐਸਐਸ ਵਿਭਾਗ ਨਾਲ ਤੇ ਹੋਰ ਸਾਰੇ ਸਟਾਫ ਮੈਂਬਰ ਸਾਹਿਬਾਨ ਨਾਲ ਅਸੀਂ ਇੱਥੇ ਮਨਾਇਆ। ਔਰ ਇਹਦਾ ਮੁੱਖ ਮਕਸਦ ਇਹੀ ਹੈ ਕਿ ਜਿਹੜਾ ਯੋਗ ਵੋਟਰ ਬਣ ਜਾਂਦਾ ਹੈ, ਉਹ ਆਪਣੀ ਵੋਟ ਦਾ ਇਸਤੇਮਾਲ ਬਹੁਤ ਵਧੀਆ ਤਰੀਕੇ ਨਾਲ ਸੋਚ ਸਮਝ ਕੇ ਕਰੇ। ਤਾਂ ਜੇ ਅਸੀਂ ਵੋਟ ਪਾਉਣ ਤੋਂ ਪਹਿਲਾਂ ਪੰਜ ਸੱਤ ਮਿੰਟ ਸੋਚ ਕੇ ਕੋਈ ਫੈਸਲਾ ਕਰਾਂਗੇ ਤਾਂ ਸਾਨੂੰ ਪੰਜ ਸਾਲ ਪਛਤਾਉਣਾ ਨਹੀਂ ਪਏਗਾ। ਸੋ ਅਸੀਂ ਇੰਨੇ ਕੁ ਅਵੇਅਰ ਹੋ ਜਾਈਏ ਕਿ ਅਸੀਂ ਇਹੀ ਪੰਜ ਮਿੰਟ ਜਿਹੜਾ ਹੈ ਸੋਚ ਕੇ ਵੋਟ ਜਦੋਂ ਪਾਵਾਂਗੇ ਤਾਂ ਆਉਣ ਵਾਲੇ ਪੰਜ ਸਾਲ ਜਿਹੜੀ ਅਸੀਂ ਸਰਕਾਰ ਬਣਾਵਾਂਗੇ ਜਾਂ ਜਿਹੜਾ ਵੀ ਨੁਮਾਇੰਦਾ ਚੁਣਾਂਗੇ, ਉਹ ਵਧੀਆ ਸਮਾਜਿਕ ਜਿਹੜਾ ਹੈ ਸੇਵਾ ਵਿੱਚ ਲੱਗਿਆ ਰਹੇ ਔਰ ਸਮਾਜ ਦੀ ਸੇਵਾ, ਸਮਾਜ ਨੂੰ ਬਿਹਤਰੀ ਵਾਸਤੇ ਅੱਗੇ ਲੈ ਕੇ ਜਾਵੇ, ਤਾਂ ਹੀ ਅਸੀਂ ਇੱਕ ਵਧੀਆ ਵੋਟਰ ਦੇ ਤੌਰ ਤੇ ਸਾਬਤ ਹੋ ਸਕਦੇ ਹਾਂ। ਇੱਥੇ ਅਸੀਂ ਜਿੰਨੇ ਵੀ ਵੋਟਰ ਨਵੇਂ ਜਿਹੜੇ ਬਣਦੇ ਆ, ਉਹਨਾਂ ਵਿਦਿਆਰਥੀਆਂ ਨੂੰ ਵੀ ਅਸੀਂ ਅ, ਤਰ੍ਹਾਂ ਤਰ੍ਹਾਂ ਦੀ ਮੌਕੇ ਮੌਕੇ ਤੇ ਜਿਹੜੀ ਸਹੂਲਤ ਦਿੰਦੇ ਹਾਂ, ਚਾਹੇ ਉੱਨੀ ਸੌ ਪੰਜਾਹ ਤੇ ਉਹ ਕਾਲ ਕਰਦੇ ਆ ਜਾਂ ਐਨਐਸਵੀਪੀ ਐਪ ਦੇ ਉੱਪਰ ਜੁਆਇਨ ਕਰਕੇ ਉਹ ਆਪਣਾ ਵੋਟ ਬਣਾਉਂਦੇ ਆ, ਜਾਂ ਜਿਹੜੇ ਬੀਐਲਓ ਸਾਹਿਬ ਨੇ ਉਹ ਆਪਣੇ ਹਲਕੇ ਦੇ ਵਿੱਚ ਜਾ ਕੇ ਵੋਟ ਬਣਾ ਸਕਦੇ ਆ। ਔਰ ਕਾਲਜ ਵੱਲੋਂ ਵੀ ਸਾਡੀ ਇੱਥੇ ਜਿਹੜੀ ਹੈ ਵੋਟ ਬਣਾਈ ਜਾਂਦੀ ਹੈ। ਸੋ ਅਸੀਂ ਬਹੁਤ ਸਾਰੇ ਬੱਚਿਆਂ ਦੀਆਂ ਬਣਾਈਆਂ ਵੀ ਨੇ, ਰਜਿਸਟਰਡ ਵੀ ਕੀਤੀਆਂ ਨੇ, ਉਹਨਾਂ ਦੇ ਵੋਟਾਂ ਆ ਵੀ ਜਾਣਗੀਆਂ। ਸੋ ਅਸੀਂ ਇਹੀ ਗੁਜ਼ਾਰਿਸ਼ ਕਰਦੇ ਹਾਂ ਇਹਨਾਂ ਬੱਚਿਆਂ ਨੂੰ ਕਿ ਹੁਣ ਤੁਹਾਡੀਆਂ ਵੋਟਾਂ ਜਿਹੜੀਆਂ ਨੇ ਬਣ ਜਾਣਗੀਆਂ, ਆਉਣ ਵਾਲੇ ਸਮੇਂ 'ਚ ਜਿਹੜੀ ਵੀ ਚੋਣ ਦੇ ਵਿੱਚ ਤੁਸੀਂ ਵੋਟ ਅ, ਪਾਉਣ ਜਾਣਾ ਹੈ, ਉਹ ਆਪਣੀ ਸੋਚ ਸਮਝ ਕੇ ਪਾਓ ਤਾਂ ਕਿ ਤੁਹਾਨੂੰ ਆਉਣ ਵਾਲੇ ਸਮੇਂ 'ਚ ਪਛਤਾਉਣਾ ਨਾ ਪਵੇ, ਪਛਤਾਵਾ ਨਾ ਹੋਵੇ ਕਿ ਅਸੀਂ ਕਿਸੇ ਗਲਤ ਬੰਦੇ ਨੂੰ ਚੁਣ ਕੇ ਅੱਗੇ ਲੈ ਆਂਦਾ। ਔਰ ਅਸੀਂ ਸਮਾਜ ਦੇ ਵਿੱਚ ਸਮਾਜ ਦੀ ਬਿਹਤਰੀ ਵਾਸਤੇ, ਲੋਕਤੰਤਰ ਦੀ ਬਿਹਤਰੀ ਵਾਸਤੇ ਅਸੀਂ ਇੱਕ ਸਿਆਣੇ ਤੇ ਸੂਝਵਾਨ ਵੋਟਰ ਬਣ ਕੇ ਚੱਲਾਂਗੇ ਤਾਂ ਹੀ ਅਸੀਂ ਸਮਾਜ ਨੂੰ ਅੱਗੇ ਹੋਰ ਅ, ਬਿਹਤਰ ਜਿਹੜਾ ਉਹ ਬਣਾ ਸਕਦੇ ਹਾਂ। ਬਹੁਤ ਬਹੁਤ ਸ਼ੁਕਰੀਆ।
ਮੈਂ ਸੁਖਵਿੰਦਰ ਕੌਰ, ਸੀਡੀਪੀਓ ਪਾਤੜਾਂ। ਅੱਜ ਅਸੀਂ ਇੱਥੇ ਨਿਆਲ ਕਿਰਤੀ ਕਾਲਜ ਦੇ ਵਿੱਚ ਵ- ਵੋਟਰ ਜਾਗਰੂਕਤਾ ਦਿਵਸ ਦੇ ਸੰਬੰਧ ਦੇ ਵਿੱਚ ਇਕੱਠੇ ਹੋਏ ਹਾਂ। ਇੱਥੇ ਮਤਲਬ ਜਿਹੜੇ ਸਕੂਲ ਕਾਲਜ ਦੇ ਬੱਚਿਆਂ ਨੂੰ ਵੋਟਰ ਅਮ, ਵੋਟ ਪਾਉਣ ਸੰਬੰਧੀ ਜਾਗਰੂਕ ਕੀਤਾ ਜਾ ਰਿਹਾ ਹੈ ਤੇ ਆਪਣੀ ਵੋਟ ਦਾ ਇਸਤੇ ਸਹੀ ਇਸਤੇਮਾਲ ਕਰਨ ਲਈ ਉਹਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਬੱਚਿਆਂ ਨੂੰ ਜਿਹੜਾ ਹੈ ਵੋਟ ਪਾਉਣ ਦਾ ਜਿਹੜਾ ਅਹ, ਆਪਣੀ ਵੋਟ ਦੀ ਸਹੀ ਵਰਤੋਂ ਬਿਨਾਂ ਕਿਸੇ ਪੋਲੀਟੀਕਲ ਪ੍ਰੈਸ਼ਰ ਤੋਂ ਜਾਂ ਬਿਨਾਂ ਨਸ਼ੇ ਤੋਂ ਜਿਹੜੀ ਹੈਗੀ ਹੈ ਆਪਣੀ ਵੋਟ ਦੀ ਵਰਤੋਂ ਕਰਨ ਲਈ ਉਹਨਾਂ ਨੂੰ ਜਾਗਰੂਕ ਕੀਤਾ।
ਮਾਨਯੋਗ ਪ੍ਰੋਫੈਸਰ ਅਮਰਜੀਤ ਸਿੰਘ ਜੀ ਤੇ ਸਾਡੇ ਐਸਡੀਐਮ ਪਾਤੜਾਂ ਸ਼੍ਰੀ ਨਵਦੀਪ ਕੁਮਾਰ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਸਾਡੇ ਕਾਲਜ ਦੇ ਵਿੱਚ ਅੱਜ ਨੈਸ਼ਨਲ ਵੋਟਰ ਡੇ ਦੇ ਉੱਤੇ ਜਿਹੜਾ ਜਾਗਰੂਕਤਾ ਲਈ ਪ੍ਰੋਗਰਾਮ ਕਰਵਾਇਆ ਗਿਆ। ਸਾਡੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮਾਨਯੋਗ ਸੀਡੀਪੀਓ ਸ਼੍ਰੀਮਤੀ ਸੁਖਵਿੰਦਰ ਕੌਰ ਜੀ, ਉਹਨਾਂ ਦੇ ਨਾਲ ਸੁਪਰਵਾਈਜ਼ਰ ਸ਼੍ਰੀਮਤੀ ਬਲਵਿੰਦਰ ਕੌਰ ਜੀ, ਉਹਨਾਂ ਦੇ ਨਾਲ ਦੋ ਬੀਐਲਓ ਸਾਹਿਬਾਨ ਸ਼੍ਰੀਮਤੀ ਸਨੇਹ ਲਤਾ ਕੌਰ ਤੇ ਗੁਰਮੀਤ ਕੌਰ ਜੀ ਆਏ ਨੇ। ਇਸ ਤੋਂ ਇਲਾਵਾ ਸਾਡੇ ਕਾਲਜ ਦੇ ਸਟਾਫ ਮੈਂਬਰ ਸਾਹਿਬਾਨ ਤੇ ਵੱਡੀ ਗਿਣਤੀ ਦੇ ਵਿੱਚ ਵਿਦਿਆਰਥੀਆਂ ਨੇ ਭਾਗ ਲਿਆ ਤੇ ਵੋਟਰ ਜਾਗਰੂਕਤਾ ਦੇ ਮੁੱਦੇ ਤੇ ਪ੍ਰੋਫੈਸਰ ਰਮਨਦੀਪ ਕੌਰ ਰਾਜਨੀਤੀ ਵਿਭਾਗ ਨੇ ਵਿਦਿਆਰਥੀਆਂ ਦੇ ਨਾਲ ਇੱਕ ਵਿਸ਼ੇਸ਼ ਲੈਕਚਰ ਸਾਂਝਾ ਕੀਤਾ।
ਸਾਡੇ ਕਾਲਜ ਦੇ ਸਵੀਪ ਦੇ ਨੋਡਲ ਅਫਸਰ ਡਾਕਟਰ ਗੁਰਜੀਤ ਸਿੰਘ ਜੀ ਹੋਰਾਂ ਦੇ ਵੱਡੇ ਯਤਨਾਂ ਸਦਕਾ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਆ, ਉਹ ਕਰਵਾਇਆ ਗਿਆ, ਜਿਹਦੇ ਵਿੱਚ ਐਨਸੀਸੀ, ਐਨਐਸਐਸ, ਰਾਜਨੀਤੀ ਵਿਭਾਗ ਦਾ ਵਿਸ਼ੇਸ਼ ਯੋਗਦਾਨ ਰਿਹਾ। ਸੋ ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ।
ਅਸੀਂ ਸਰਕਾਰੀ ਕਿਰਤੀ ਕਾਲਜ ਨਿਆਲ ਪਾਤੜਾਂ ਵਿਖੇ ਚੌਦਵਾਂ ਰਾਸ਼ਟਰੀ ਵੋਟਰ ਦਿਵਸ ਮਨਾ ਰਹੇ ਹਾਂ ਤੇ ਇੱਥੇ ਸਾਡਾ ਜਸਟ ਬੱਚਿਆਂ ਨੂੰ ਇੱਕੋ ਹੀ ਮੈਸੇਜ ਹੈ ਕਿ ਆਪਣੇ ਵੋਟ ਦੇ ਅਧਿਕਾਰ ਨੂੰ ਸਹੀ ਢੰਗ ਦੇ ਨਾਲ ਯੂਜ਼ ਕਰਨਾ, ਤਾਂ ਜੋ ਕਿ ਜੇਕਰ ਜੇਕਰ ਆਪਾਂ ਹੇਠਲੇ ਲੈਵਲ ਤੇ ਹੀ ਚੇਂਜ ਲੈ ਕੇ ਆਵਾਂਗੇ, ਫਿਰ ਹੀ ਆਪਾਂ ਅੱਗੇ ਉੱਪਰਲੇ ਲੈਵਲ ਤੇ ਚੇਂਜ ਲੈ ਕੇ ਆਵਾਂਗੇ ਤੇ ਦੇਸ਼ ਵਿੱਚ ਬਦਲਾਅ ਹੋਊਗਾ ਤੇ ਡੈਮੋਕ੍ਰੇਸੀ ਆਪਣੇ ਵਧੀਆ ਢੰਗ ਦੇ ਨਾਲ ਵਰਕਿੰਗ ਦੇ ਵਿੱਚ ਹੋਏਗੀ ਅਤੇ ਦੇਸ਼ ਦਾ ਵਿਕਾਸ ਹੋਏਗਾ। ਤੇ ਸਾਨੂੰ ਸਭ ਤੋਂ ਪਹਿਲਾਂ ਮੇਨ ਮੁੱਦਾ ਇਹੀ ਹੈ ਕਿ ਸਾਨੂੰ ਅਸੀਂ ਨੇ ਵੋਟ ਦੇ ਅਧਿਕਾਰ ਨੂੰ ਕਿਵੇਂ ਯੂਜ਼।